ਅਕਸਰ ਲੋਕ ਆਦੀ ਹੋ ਜਾਂਦੇ ਆ, ਬਹੁਤ ਸਾਰੇ ਲੋਕ ਆ ਨਸ਼ਿਆਂ ਦੇ ਆਦੀ ਹੋ ਜਾਂਦੇ, ਹੋਰ ਉਲਟੇ ਸਿੱਧੇ ਕੰਮਾਂ ਦੇ, ਪੋਰਨ ਦਾ ਵੀ ਜਿਹੜਾ ਹੈ ਉਹਦੇ ਵੀ ਬੜੇ ਲੋਕ ਆਦੀ ਹੋ ਜਾਂਦੇ ਆ ਔਰ ਉਮਰਾਂ ਵੀ ਜ਼ਿੰਦਗੀਆਂ ਵੀ ਖਰਾਬ ਕਰ ਲੈਂਦੇ। ਇੱਕ ਬੱਚੀ ਕਹਿੰਦੇ ਛੋਟੀ ਜਿਹੀ ਬੱਚੀ ਪੋਰਨ ਦੀ ਆਦੀ ਹੋ ਗਈ।
ਤਾਂ ਲੁਧਿਆਣੇ ਤੋਂ ਹੈ ਜੀ,
ਹੂੰ
ਬੜੀ ਵੱਡੀ ਖਬਰ ਹੈ ਵੈਸੇ, ਇਹਨੂੰ ਅਦਰਵਾਈਜ਼ ਨਹੀਂ ਲੈਣਾ ਚਾਹੀਦਾ, ਬੱਚੀ ਇਨੋਸੈਂਟ ਹੈ
ਜੀ ਬਿਲਕੁਲ, ਇਹਨੂੰ ਇਹਨੂੰ ਇੱਕ ਐਡਿਕਸ਼ਨ ਦੇ ਤੌਰ ਤੇ ਹੀ ਲੈਣਾ ਚਾਹੀਦਾ। ਉਹ ਐਡਿਕਸ਼ਨ ਕਾਸੇ ਦਾ ਵੀ ਹੈ ਤੇ ਜਾਂ ਉਹ ਬੱਚੀ ਹੈ ਜਾਂ ਬੱਚਾ ਹੈ, ਹਨਾ, ਇਸ ਚੀਜ਼ ਤੋਂ ਵੀ ਪਾਸੇ ਹੋ ਕੇ ਓਵਰਆਲ ਸੋਚਣਾ ਚਾਹੀਦਾ ਜੀ।
ਜੀ। ਨਹੀਂ ਨਹੀਂ, ਇਹ ਸਾਡੇ ਸਾਰਿਆਂ ਵਾਸਤੇ ਆ। ਮੈਂ ਕਹਿੰਦਾ ਕਿ ਜੋ ਇਹ ਗੱਲਬਾਤ ਹੈ ਨਾ, ਇਸ ਨੂੰ ਗੌਰ ਨਾਲ ਸੁਣਨਾ ਚਾਹੀਦਾ।
ਹੂੰ ਹੂੰ
ਦਰਅਸਲ ਕੀ ਹੈ ਕਿ ਇੱਕ ਬੀਬੀ, ਜਿਵੇਂ ਲੁਧਿਆਣੇ 'ਚ ਹੁਣ ਤੁਹਾਨੂੰ ਪਤਾ ਬਹੁਤ ਸਾਰੀਆਂ ਬੀਬੀਆਂ ਕੰਮਕਾਰ ਕਰਦੀਆਂ ਨੇ, ਕੰਮਕਾਜੀ ਹੁੰਦੀਆਂ ਨੇ,
ਹੂੰ ਜੀ।
ਉਹ ਕਿਤੇ ਚਲੋ ਕੰਮਕਾਜ ਤੇ ਜਾਂਦੀ ਹੋਏਗੀ,
ਹੂੰ
ਲਾਗੇ ਉਹਨਾਂ ਦਾ ਕੋਈ ਆਪਣਾ ਸ਼ਰੀਕਾ ਕਬੀਲਾ ਰਹਿੰਦਾ ਸੀਗਾ। ਕੁੜੀ ਨੂੰ, ਕੁੜੀ ਛੋਟੀ ਸੀ, ਉਹ ਕਿਤੇ ਉਹਨਾਂ ਦੇ ਘਰੇ ਕੁੜੀ ਨੂੰ ਬਿਠਾ ਜਾਂਦੀ ਸੀ, ਆ ਜਵਾਕ ਖੇਡਦਾ ਖੂਡਦਾ ਰਹਿ ਜਾਂਦਾ।
ਹੂੰ ਛੱਡ ਜਾਂਦੇ ਆ ਅਕਸਰ ਹੀ। ਜੀ ਜੀ।
ਉਸ ਤੋਂ ਬਾਅਦ ਕੀ ਹੋਇਆ ਕਿ ਮਤਲਬ ਕੁੜੀ ਨੇ ਜੋ ਆਪਣੇ ਉਹਦੇ ਸਹਿਪਾਠੀ ਸੀਗੇ ਨਾਲ ਦੇ, ਉਹਨਾਂ ਨੂੰ ਇਹਨਾਂ ਚੀਜ਼ਾਂ ਬਾਰੇ ਦੱਸਣਾ ਸਟਾਰਟ ਕੀਤਾ ਤੇ ਗੱਲ ਟੀਚਰਾਂ ਤੱਕ ਪਹੁੰਚੀ, ਉਹਨਾਂ ਨੇ ਵੀ ਲਾਂਭਾ ਦਿੱਤਾ।
ਹੂੰ ਜੀ। ਹੂੰ
ਇੱਕ ਅੱਧ ਥਾਂ ਤੋਂ ਹੋਰ ਬੀਬੀ ਨੂੰ ਲਾਂਭਾ ਮਿਲਿਆ।
ਹੂੰ
ਮਸਲਾ ਇਹ ਸੀਗਾ ਕਿ ਇਹਨਾਂ ਚੀਜ਼ਾਂ ਨੂੰ ਹੁਣ ਕਿੱਦਾਂ ਦੇਖਿਆ ਜਾਵੇ, ਕਨਫਰਮ ਕੀਤਾ ਜਾਵੇ।
ਹੂੰ
ਉਹ ਕਿਤੇ ਮੋਬਾਈਲ ਯੂਜ਼ ਕੀਤਾ ਬੱਚੀ ਨੇ ਤੇ ਉਹ ਜਿਹੜੀ ਬੀਬੀ ਸੀਗੀ ਉਹਨੇ, ਹੁਣ ਤੁਹਾਨੂੰ ਪਤਾ ਹੀ ਹੈ ਨਾ ਕਿ ਹਿਸਟਰੀ ਨਿਕਲ ਆਉਂਦੀ ਆ ਮੋਬਾਈਲ 'ਚ।
ਜੀ ਜੀ ਬਿਲਕੁਲ।
ਹੁਣ ਬੱਚੇ ਨੂੰ ਇਹ ਨਹੀਂ ਪਤਾ ਹੁੰਦਾ ਕਿ ਹਿਸਟਰੀ ਕਿੱਥੇ ਪਈ ਆ, ਕਈ ਵਾਰ ਬੱਚੇ ਨੂੰ ਇਹ ਨਹੀਂ ਨਾ ਪਤਾ ਹੁੰਦਾ ਕਿ
ਹੂੰ ਆ ਜਿਹੜਾ ਕੋਈ ਐਪ ਖੋਲ੍ਹਦੇ ਆ, ਕੋਈ ਸਾਈਟ ਵਗੈਰਾ ਖੋਲ੍ਹੀ ਹੁੰਦੀ, ਉਹਦੀ ਹਿਸਟਰੀ ਸਾਰੀ ਨਿਕਲ ਜਾਂਦੀ।
ਹਾਂ ਜੇ ਉਹ ਇਹ ਗੱਲ ਜਾਣਦਾ ਹੋਵੇ ਬੱਚਾ ਤਾਂ ਉਹ ਤਾਂ ਹਿਸਟਰੀ ਵੀ ਡਿਲੀਟ ਕਰ ਦੂਗਾ ਨਾ ਫਿਰ, ਜੇ ਉਹਨੂੰ ਪਤਾ ਲੱਗ ਗਿਆ ਕਿੱਥੇ ਪਈ ਆ ਤਾਂ ਡਿਲੀਟ ਦਾ ਵੀ ਤੇ ਆਪਸ਼ਨ ਹੁੰਦਾ ਹੈ।
ਹੂੰ ਜੀ ਜੀ। ਹੂੰ
ਤਾਂ ਬਈ ਉਸ ਤੋਂ ਬਾਅਦ ਜਦੋਂ ਉਹਨੇ ਮੋਬਾਈਲ ਦੇਖਿਆ ਬੀਬੀ ਨੇ ਤੇ ਉਹ ਜਿਹੜੀ ਉਹ ਹਿਸਟਰੀ ਸੀਗੀ ਜਦੋਂ ਚੈੱਕ ਕੀਤੀ ਤੇ ਉਹ ਤੇ ਦੰਗ ਰਹਿ ਗਈ, ਤਾਂ ਸੱਚੀ ਨੂੰ ਪੌਰਨ ਦੇਖ ਰਹੀ ਸੀ ਬੱਚੀ।
ਹੂੰ ਹੋ ਹੂੰ ਅੱਠ ਸਾਲ ਦੀ ਬੱਚੀ।
ਫਿਰ ਉਹਨਾਂ ਦਾ ਤਾਂ ਬਈ ਕਹਿ ਲਓ ਜੀਣਾ ਦੁੱਭਰ ਹੋ ਗਿਆ। ਫਿਰ ਉਹਨਾਂ ਨੇ ਬਹੁਤ ਕਹਿ ਲਓ ਕਿ ਪਿਆਰ ਨਾਲ, ਦੁਲਾਰ ਨਾਲ ਬੱਚੀ ਨੂੰ ਜਦੋਂ ਪੁੱਛਿਆ ਤਾਂ ਉਹਨੇ ਕਿਹਾ ਕਿ ਅਜਿਹਾ ਵੇਖਣ ਵਾਸਤੇ, ਕਰਨ ਵਾਸਤੇ ਮੇਰੇ ਚਾਚੇ ਨੇ, ਯਾਨੀ ਜਿੱਥੇ ਉਹ ਜਿਹੜੇ ਘਰ 'ਚੋਂ ਰਹਿੰਦੀ ਬਹਿੰਦੀ ਸੀਗੀ, ਹਾਂਜੀ, ਉਹਨੇ ਵੇਖਣ ਲਾਇਆ।
ਹੂੰ ਓ ਛੱਡ ਜੀ ਜੀ।
ਤੁਸੀਂ ਹਿਸਾਬ ਲਾ ਲਓ ਕਿੰਨੇ ਕਮੀਨੇ ਲੋਕ ਨੇ।
ਹੂੰ ਓ ਹੋ ਹੋ। ਹੂੰ
ਦੂਜੀ ਗੱਲ ਕਿ ਬੱਚਾ ਕਿੰਨੀ ਛੋਟੀ ਉਮਰ ਦੇ ਵਿੱਚ ਇਹਨਾਂ ਚੀਜ਼ਾਂ ਦਾ ਆਦੀ ਹੋ ਜਾਂਦਾ, ਤੇ ਆਪਾਂ ਨੂੰ ਕਈ ਵਾਰ ਪਤਾ ਹੀ ਨਹੀਂ ਹੁੰਦਾ ਕਿ ਬੱਚਾ ਮੋਬਾਈਲ ਹੱਥ 'ਚ ਲੈ ਕੇ ਕੀ ਕਰ ਰਿਹਾ।
ਜੀ। ਹੂੰ ਬਿਲਕੁਲ। ਕੀ ਦੇਖ ਰਿਹਾ, ਕੀ ਕਰ ਰਿਹਾ, ਬਿਲਕੁਲ।
ਇਹ ਸਾਰਿਆਂ ਵਾਸਤੇ ਦੇਖੋ, ਪੌਰਨ ਐਡਿਕਸ਼ਨ ਤੇ ਅੱਜ ਕੱਲ੍ਹ ਸਿਆਣਿਆਂ ਨੂੰ ਵੀ ਹੈਗੀ ਆ, ਉਹਦੇ ਵਾਸਤੇ ਤੇ ਬਕਾਇਦਾ ਕਾਉਂਸਲਿੰਗ ਤੱਕ ਹੁੰਦੀ ਆ, ਠੀਕ ਹੈ ਨਾ ਜੀ।
ਜੀ। ਹੂੰ।
ਪਰ ਛੋਟੀ ਉਮਰ ਦੇ ਵਿੱਚ ਜਦੋਂ ਬੱਚਾ ਅਬੋਧ ਹੈ ਬਿਲਕੁਲ, ਉਹਨੂੰ ਕੋਈ ਬੋਧ ਹੀ ਨਹੀਂ ਹੈਗਾ, ਇਨੋਸੈਂਟ ਆ ਉਹ ਬਿਲਕੁਲ, ਤਾਂ ਉਸ ਸਮੇਂ ਦੇ ਵਿੱਚ ਇਸ ਤਰ੍ਹਾਂ ਇੱਧਰ ਨੂੰ ਚਲੇ ਜਾਣਾ ਤੇ ਆਦਤ ਬਣ ਜਾਣੀ।
ਜੀ ਜੀ ਜੀ, ਸਮਝ ਹੀ ਨਹੀਂ ਹੈ ਬਿਲਕੁਲ। ਹੂੰ।
ਔਰ ਸਭ ਤੋਂ ਵੱਡੀ ਗੱਲ ਕਿ ਰਿਸ਼ਤਿਆਂ ਦੇ ਵਿੱਚ ਦੇਖੋ ਕਿੱਡੀ ਬੇਯਕੀਨੀ ਹੈ ਫਿਰ, ਕਿੱਡੀ ਕਹਿ ਲਓ ਕਿ ਰਿਸ਼ਤਿਆਂ ਦੇ ਵਿੱਚ ਕਿੱਡੀ ਆਹ ਘਿਨਾਉਣੀ ਹਰਕਤ ਹੈ ਸਾਹਿਬ, ਕਿ ਬੱਚੇ ਨੂੰ ਤੇ ਇਹਨਾਂ ਚੀਜ਼ਾਂ ਤੋਂ ਰਿਸ਼ਤੇਦਾਰ ਨੂੰ ਰੋਕਣਾ ਚਾਹੀਦਾ ਨਾ ਆਪਾਂ, ਜਾਂ ਉਹਨਾਂ ਨੂੰ ਸਮਝਾਉਂਦੇ, ਉਹਨਾਂ ਦਾ ਮਾਰਗਦਰਸ਼ਨ ਕਰਦੇ ਆ।
ਜੀ ਜੀ ਜੀ, ਬਿਲਕੁਲ, ਤੁਸੀਂ ਕਿਸੇ ਕਿਸੇ ਦੇ ਪੱਲੇ ਬੱਚਾ ਨਹੀਂ ਪਾ ਸਕਦੇ, ਬਿਲਕੁਲ। ਹੂੰ। ਝਿੜਕਦੇ ਆ, ਰੋਕਦੇ ਆ, ਬਿਲਕੁਲ। ਜੀ ਜੀ।
ਪਰ ਇੱਥੇ ਇਹ ਜਿਹੜੀ ਖਬਰ ਆ ਬੜੀ ਭਿਆਨਕ ਬਣ ਜਾਂਦੀ ਹੈ ਸਮਾਜਿਕ ਜੇ ਆਪਾਂ ਚਿੰਤਨ ਦੇ ਲਿਹਾਜ਼ ਨਾਲ ਦੇਖੀਏ।
ਹੂੰ ਹੂੰ। ਹੂੰ।
ਸਰ ਇਹ ਇਹ ਚੀਜ਼ ਜਿਹੜੀ ਆ ਉਹ ਗਾਂਹ ਲੋਕਾਂ ਨੂੰ ਵੀ ਥੋੜ੍ਹੀ ਦੇਖਣੀ ਚਾਹੀਦੀ ਆ, ਕਿਉਂਕਿ ਬੱਚਾ ਮੋਬਾਈਲ ਦੀ ਵਰਤੋਂ ਤੋਂ ਬਗੈਰ ਤੇ ਕੋਈ ਹੁਣ ਕਿਸੇ ਘਰ 'ਚ ਰਹਿ ਹੀ ਨਹੀਂ ਸਕਦਾ।
ਜੀ। ਬਿਲਕੁਲ, ਜਮਾਂ ਨਿੱਕੇ ਨਿੱਕੇ ਬੱਚਿਆਂ ਨੂੰ ਮੋਬਾਇਲ ਦੀ ਆਦਤ ਪਈ ਹੈ।
ਪਰ ਉਹ ਬੱਚਾ ਕੀ ਵੇਂਹਦਾ, ਕੀ ਕਰਦਾ, ਕਿਹੜੀ ਵੈਬਸਾਈਟ ਤੇ ਜਾ ਕੇ ਉਹ ਦੇਖਦਾ ਕਰਦਾ, ਉਹ ਸਾਰਾ ਕੁਝ ਜਿਹੜਾ ਹੈ ਨਾ ਉਹ ਚੈੱਕ ਕਰਦੇ ਰਹਿਣਾ ਚਾਹੀਦਾ।
ਹੂੰ। ਹਾਂ ਬਿਲਕੁਲ, ਉਸ 'ਤੇ ਨਿਗਰਾਨੀ ਕਰਨ ਦੀ ਬਹੁਤ ਜ਼ਰੂਰਤ ਹੈ।
ਬਿਲਕੁਲ ਬਿਲਕੁਲ, ਇਹ ਬਹੁਤ ਖਤਰਨਾਕ, ਹਾਂਜੀ ਖਤਰਨਾਕ ਚੀਜ਼ਾਂ ਹੋ ਜਾਂਦੀਆਂ ਨੇ ਕਈ ਵਾਰ।
ਬੱਚਿਆਂ ਨੂੰ ਕੌਂਸਲਿੰਗ, ਇੱਕ ਤਰ੍ਹਾਂ ਦੀ ਛੋਟੀ ਛੋਟੀ ਕੌਂਸਲਿੰਗ ਜੀ।
ਸੋ ਇਸ ਕਰਕੇ ਗੇਮਿੰਗ ਵਗੈਰਾ ਤਾਂ ਬੱਚੇ ਚਲੋ ਚਲਾਉਂਦੇ ਹੀ ਆ, ਕਈ ਵਾਰ ਉਹ ਇਸ ਤਰ੍ਹਾਂ ਹੀ ਗਲਤ ਦਿਸ਼ਾ ਵੱਲ ਮੋੜਾ ਕੱਟ ਜਾਂਦੇ ਆ।
ਜੀ ਜੀ। ਹੂੰ ਹੂੰ ਹੂੰ, ਬਿਲਕੁਲ।
ਸੋ ਮਾਪਿਆਂ ਨੂੰ ਧਿਆਨ ਰੱਖਣ ਦੀ ਜ਼ਰੂਰਤ ਹੈ। ਇਹ ਖਬਰ ਜਿਹੜੀ ਹੈ, ਮੈਂ ਜਿਵੇਂ ਕਿਹਾ ਕਿ ਅਦਰਵਾਈਜ਼ ਲੈਣਾ ਇਹਨੂੰ ਠੀਕ ਨਹੀਂ ਹੈ, ਵਾਜਬ ਨਹੀਂ ਹੋਏਗਾ, ਪਰ ਸਿੱਖਣ ਨੂੰ ਹਾਂਜੀ ਹਾਂਜੀ ਕਿ ਘਰਾਂ 'ਚ ਵੇਖ ਲਓ ਕਿ ਇਸ ਤਰ੍ਹਾਂ ਵੀ ਹੋ ਜਾਂਦਾ, ਰਿਸ਼ਤਿਆਂ 'ਚ ਵੀ ਇਸ ਤਰ੍ਹਾਂ ਹੋ ਜਾਂਦਾ।
ਜੀ ਜੀ, ਪਰ ਇਹਦੇ 'ਚ ਬੇਸਿਕਲੀ ਜੋ ਸਿੱਖਣ ਸਮਝਣ ਵਾਲੀ ਗੱਲ ਹੈ। ਜੀ ਜੀ। ਹੂੰ।
ਹੁਣ ਉਹਦੇ ਖਿਲਾਫ ਮਾਮਲਾ ਦਰਜ ਹੋਇਆ, ਸ਼ਾਇਦ ਬੰਦੇ ਨੂੰ ਫੜ ਲਿਆ ਗਿਆ ਜੀ।
ਜੀ। ਬਿਲਕੁਲ ਬਿਲਕੁਲ, ਫੜਿਆ ਤੇ ਜਾਣਾ ਹੀ ਸੀਗਾ ਜੀ, ਜਦੋਂ ਛੋਟੇ ਜਿਹੇ ਬੱਚਿਆਂ ਨੂੰ ਕੁਰਾਹੇ ਪਾਵਾਂਗੇ। ਅਕਸਰ ਹੀ ਇੱਦਾਂ ਹੁੰਦਾ ਕਿ ਭਾਈ ਸਿਆਣੇ ਬੰਦੇ ਜਾਂ ਵੱਡੇ ਆ ਜਿਹੜੇ, ਉਹ ਤੇ ਰੋਕਦੇ ਆ, ਸਿੱਧੇ ਰਾਹ ਪਾਉਂਦੇ। ਕਿਸੇ ਆਂਢੀ ਗੁਆਂਢੀ ਦਾ ਦੁਸ਼ਮਣ ਦਾ ਬੱਚਾ ਵੀ ਹੋਵੇ, ਕਹਿੰਦੇ ਉਹਦੇ ਨਾਲ ਵੀ ਬੁਰਾ ਵਰਤੇ ਵਰਤਾਵ ਨਹੀਂ ਕਰਨਾ ਚਾਹੀਦਾ, ਉਹਨੂੰ ਵੀ ਸਮਝਾਉਣਾ ਚਾਹੀਦਾ।
ਨਹੀਂ ਨਹੀਂ ਬਿਲਕੁਲ ਜੀ।
ਅਤੇ ਆਪਦੇ ਰਿਸ਼ਤਿਆਂ 'ਤੇ ਇੱਦਾਂ ਦੀਆਂ ਗੱਲਾਂ ਬੜੀਆਂ ਹੈਰਾਨ ਕਰਦੀਆਂ ਨੇ ਮਿੰਟੂ ਜੀ।